ਬਰਨਾਲਾ ਸ਼ਹਿਰ ਦਾ ਇੱਕ ਬਹੁਤ ਹੀ ਵੱਡਾ ਤੇ ਪੁਰਾਣਾ ਜਨਤਕ ਮਾਮਲਾ ਸਾਹਮਣੇ ਆਇਆ ਹੈ, ਜੋ ਕਿ ਬਰਨਾਲਾ ਦੇ ਵਾਰਡ ਨੰਬਰ 9 ਦੇ ਵਿੱਚ ਲੰਬੇ ਸਮੇਂ ਤੋਂ ਚੱਲ ਰਿਹਾ ਹੈ। ਇਸ ਪਸ਼ੂ ਹਸਪਤਾਲ ਦਾ ਕੁਝ ਹਿੱਸਾ ਹੁਣ ਖੰਡਰ ਇਮਾਰਤ ਦੇ ਵਿੱਚ ਤਬਦੀਲ ਹੋ ਚੁੱਕਾ ਹੈ। ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਨੇ ਮੁਹੱਲਾ ਕਲੀਨਿਕ ਵੀ ਬਣਾਇਆ, ਪਰ ਇਸ ਖੰਡਰ ਇਮਾਰਤ ਦਾ ਕੁਝ ਹਿੱਸਾ ਇਸ ਟੁੱਟੀਆਂ ਹੋਈਆਂ ਕੰਧਾਂ ਤੇ ਖਿੜਕੀਆਂ ਦੇ ਅੰਦਰ ਗੰਦਗੀ ਦਾ ਢੇਰ ਲੱਗਣ ਕਾਰਨ ਹੁਣ ਨਰਕ ਬਣ ਗਿਆ। ਚੋਰ ਵੀ ਇੱਥੇ ਪਨਾਹ ਲੈਂਦੇ ਨੇ ਤੇ ਨਸ਼ਾਖੋਰੀ ਹੁੰਦੀ ਹੈ, ਕਈ ਇਤਰਾਜ਼ਯੋਗ ਹਰਕਤਾਂ ਇੱਥੇ ਕੀਤੀਆਂ ਜਾ ਰਹੀਆਂ ਨੇ ਤੇ ਵਾਰਡ ਵਾਸੀ ਇਸ ਬਾਰੇ ਪ੍ਰਸ਼ਾਸਨ, ਸਰਕਾਰ ਤੇ ਨਗਰ ਕੌਂਸਲ ਨੂੰ ਕਈ ਵਾਰ ਜਾਣੂ ਕਰਵਾ ਚੁੱਕੇ ਨੇ, ਪਰ ਦੇਰ ਰਾਤ ਇਸ ਗੰਦਗੀ ਦੇ ਕਾਰਨ ਪ੍ਰਸ਼ਾਸਨ ਵੀ ਹੁਣ ਲੱਗਦਾ ਕੁੰਭਕਰਨੀ ਨੀਂਦ ਸੁੱਤਾ ਪਿਆ। ਢੇਰ ਦੇ ਵਿੱਚ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਕਿ ਮੁਹੱਲਾ ਵਾਸੀ ਤੇ ਫਾਇਰ ਬ੍ਰਿਗੇਡ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ, ਨਹੀਂ ਤਾਂ ਮੁਹੱਲਾ ਵਾਸੀ ਜਿਨ੍ਹਾਂ ਦਾ ਵੱਡਾ ਨੁਕਸਾਨ ਹੋ ਜਾਣਾ ਸੀ। ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਮੁਹੱਲਾ ਕਲੀਨਿਕ ਪੰਜਾਬ ਦੇ ਵੱਲੋਂ ਬਣਾਇਆ ਗਿਆ ਸੀ, ਪਰ ਇਸ ਗੰਦਗੀ ਦੇ ਢੇਰ ਨੂੰ ਲੈ ਕੇ ਸਰਕਾਰ ਤੇ ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਨਾ ਹੀ ਬਰਨਾਲਾ ਦਾ ਸਿਵਲ ਹਸਪਤਾਲ ਪ੍ਰਸ਼ਾਸਨ ਇਸ ਤੇ ਕੋਈ ਧਿਆਨ ਦੇ ਰਿਹਾ ਤੇ ਉਹਨਾਂ ਇਸ ਮਾਮਲੇ ਨੂੰ ਜਲਦ ਤੋਂ ਜਲਦ ਹੱਲ ਕਰਨ ਦੀ ਮੰਗ ਕੀਤੀ ਹੈ, ਨਹੀਂ ਤਾਂ ਰੋਸ ਪ੍ਰਦਰਸ਼ਨ ਦੀ ਵੀ ਚੇਤਾਵਨੀ ਦਿੱਤੀ ਹੈ।
ਇਹ ਵੈਟਰਨਰੀ ਹਸਪੀਟਲ ਦੀ ਜਗ੍ਹਾ ਹੈ, ਸਰਕਾਰੀ ਜਗ੍ਹਾ ਹੈ। ਇਹ ਅੱਗ ਸਵੇਰ ਤੋਂ ਲੱਗੀ ਹੋਈ ਹੈ। ਇਹ ਖੰਡਰ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਤੁਹਾਡੇ ਪਿੱਛੇ। ਇਹਦੇ ਵਿੱਚ ਗੰਦ ਕੂੜਾ ਡੇਲੀ ਦੇ ਡੇਲੀ ਸੁੱਟਿਆ ਜਾਂਦਾ ਹੈ, ਜਿਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਬਹੁਤ ਵਾਰੀ ਐਪਲੀਕੇਸ਼ਨ ਵੀ ਦੇ ਆਏ ਲਿਖ ਕੇ, ਹਸਪੀਟਲ ਦੇ ਵਿੱਚ ਵੀ, ਕਮੇਟੀ ਦੇ ਵਿੱਚ ਵੀ, ਜਿਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਮੀਤ ਸਰ ਨੂੰ ਵੀ ਕਿਹਾ, ਕੋਈ ਸੁਣਵਾਈ ਨਹੀਂ ਹੋ ਰਹੀ ਇਸਦੀ। ਇਹਦੇ ਵਿੱਚ ਨਸ਼ੇੜੀ ਤੱਕ ਆਉਣ ਲੱਗ ਗਏ ਔਰ ਰਾਤ ਇੱਥੇ ਵਸਦੇ ਲੋਕਾਂ ਨੂੰ ਬਹੁਤ ਔਖਾ ਹੋ ਰਿਹਾ ਹੈ। ਅੱਜ ਸਵੇਰ ਤੋਂ ਇੱਥੇ ਅੱਗ ਲੱਗੀ ਹੋਈ ਹੈ, ਜੋ ਕਿ ਹੁਣ ਫਾਇਰ ਬ੍ਰਿਗੇਡ ਵਾਲੇ ਆ ਕੇ ਰਾਤ ਨੂੰ ਇੱਥੇ ਬੁਝਾ ਕੇ ਗਏ ਨੇ। ਇਹਦੀ ਕੰਧਾਂ ਜਾਂ ਤਾਂ ਸਹੀ ਕੀਤੀਆਂ ਜਾਣ ਜਾਂ ਉੱਚੀਆਂ ਚੱਕੀਆਂ ਜਾਣ, ਇਹਨੂੰ ਸਾਰਾ ਸਾਫ਼ ਕੀਤਾ ਜਾਵੇ, ਇਹਨੂੰ ਪਲੇਨ ਕੀਤਾ ਜਾਵੇ ਤਾਂ ਜੋ ਇੱਥੇ ਕੋਈ ਕੂੜਾ ਕਰਕਟ ਨਾ ਸਿੱਟੇ। ਇੱਥੇ ਗੰਦਗੀ ਨਾਲ ਸਮੈਲ ਆਉਂਦੀ ਹੈ, ਮੱਛਰ ਮੱਖੀ ਬਹੁਤ ਬਿਮਾਰੀਆਂ ਪੈਦਾ ਹੁੰਦੀਆਂ ਨੇ। ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਜੇ ਕੋਈ ਨਾ ਹੱਲ ਕੀਤਾ ਗਿਆ ਤਾਂ ਇਹ ਚਿੰਟੂ ਰੋਡ ਨੂੰ ਬਲੌਕ ਕੀਤਾ ਜਾਊਗਾ ਔਰ ਖੋਲ੍ਹਿਆ ਨਹੀਂ ਜਾਊ ਜਦ ਤੱਕ ਇਹਦਾ ਕੋਈ ਹੱਲ ਨਹੀਂ ਹੋਊਗਾ।